ਤੇ ਅੱਜ ਆਪਣੇ ਕੋਲ ਆਇਆ ਜੀ Flipkart ਤੋਂ ਪਾਰਸਲ ਆ ਗਿਆ। ਇਹ ਆਪਣਾ ਰਿਪਲੇਸਮੈਂਟ ਸੀ ਤੇ ਇਹਦੇ ਵਿੱਚ ਆਪਾਂ ਹੁਣ ਦੇਖਦੇ ਹਾਂ। ਇਹ ਘੜੀ ਆਰਡਰ ਕੀਤੀ ਹੋਈ ਆਪਾਂ ਨੇ, ਡਿਜੀਟਲ ਵਾਚ। ਦੇਖ ਲਓ, ਆਪਣਾ ਪੈਕਿੰਗ ਐਨ ਪੂਰੀ ਆ ਨਾ, ਸਾਰੇ ਪਾਸਿਓਂ ਕੁਝ ਟੇਪ ਲੱਗੀ ਹੋਈ ਆ, ਕੋਈ ਪ੍ਰੋਬਲਮ ਨਹੀਂ, ਕੁਛ ਨਹੀਂ। ਤੇ ਪਹਿਲਾਂ ਇਹਦੇ ਵਿੱਚੋਂ ਆਪਾਂ ਨੂੰ ਨਾ ਕਰੀਮ ਆ ਗਈ ਸੀ ਤੇ ਦੋ ਵਾਚ ਸੀ, ਉਹਨਾਂ ਨੇ ਇੱਕ ਤਾਂ ਆਪਣਾ ਰਿਪਲੇਸਮੈਂਟ ਕਰ ਦੇਣੀ ਪੈਸਿਆਂ ਦੀ, ਇੱਕ ਆ ਦੁਬਾਰੇ ਭੇਜੀ ਆ। ਤੇ ਹੁਣ ਆਪਾਂ ਦੇਖਦੇ ਹਾਂ ਵੀ ਇਹਦੇ ਵਿੱਚ ਵਾਚ ਹੈਗੀ ਆ ਜਾਂ ਕਿਤੇ ਉਹੀ ਕੰਮ ਨਾ ਹੋਵੇ ਪਹਿਲਾਂ ਵਾਲਾ ਹੀ, ਜਿੱਦਾਂ ਆਪਾਂ ਪਹਿਲਾਂ ਖੋਲ੍ਹੀ ਆ। ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਹੁਣ ਇਹਦੀ ਅਨਬਾਕਸਿੰਗ ਕਰਦੇ ਹਾਂ ਤੇ ਦੇਖਦੇ ਹਾਂ ਇਹਦੇ ਵਿੱਚੋਂ ਕੀ ਨਿਕਲਦਾ ਏ। ਤੇ ਪਹਿਲਾਂ ਤਾਂ ਇਹਦੇ ਵਿੱਚ ਵਾਚ ਨਿਕਲੀ ਨਹੀਂ ਸੀ, ਹੁਣ ਇਹ ਦੁਬਾਰੇ ਭੇਜਿਆ ਇਹਨਾਂ ਨੇ ਪਾਰਸਲ। ਤੇ ਵੀ ਵਾਚ ਨਿਕਲਦੀ ਹੈ ਕੀ ਨਿਕਲਦਾ, ਇਹ ਤੁਹਾਡੇ ਸਾਹਮਣੇ ਤੁਹਾਨੂੰ ਪਤਾ ਲੱਗ ਜੂਗਾ। ਵਾਚ ਨਿਕਲਿਆ ਤਾਂ ਮਨਸੀਰਤ ਖੁਸ਼ ਹੋ ਜੀ ਕਿਤੇ।
ਯੈਸ।
ਲਓ ਜੀ, ਆ ਲਓ, ਨਿਕਲਿਆ ਜੀ ਵਾਚ। ਦੇਖ ਲਓ ਜੀ, ਵਾਚ ਨਿਕਲਿਆ ਜੀ, ਬਹੁਤ ਵਧੀਆ ਵਾਚ ਆਈ ਆ। ਇਹ ਹੁਣ ਕਿਆ ਕਹਿ ਸਕਦੇ ਹਾਂ ਇਹਦੇ ਬਾਰੇ। ਦੇਖੋ, ਮਨ ਹੀ ਟੁੱਟ ਗਿਆ ਦੇਖ ਕੇ। ਵਾਚ ਆਈ ਆ, ਦੇਖ ਲਓ। ਲਓ, ਵਾਚ ਹੈ, ਇਹਦੀਆਂ ਡੰਡੀਆਂ ਜਿਹੀਆਂ ਭੇਜਤੀਆਂ। ਇਹ ਸੀਲਰ ਕਹੇ ਜਾਂ ਡੱਬਾ ਦਿਖਾ ਦੂ।
ਡੱਬਾ ਦਿਖਾਓ।
ਲਓ, ਇੱਕ ਮਿੰਟ ਦਿਖਾਈ ਇੱਧਰ ਨੂੰ। ਸਾਰੀ Flipkart ਦੇਖੋ ਚੀਪੀ ਲੱਗੀ ਹੋਈ ਆ, ਸਭ ਕੁਛ ਆ। ਪਹਿਲੀ ਵਾਰ ਵੀ ਆਹੀ ਕੁਛ ਹੋਇਆ। ਆ ਦੇਖੋ ਲਓ, ਆ ਵੀ ਪੈਕਿੰਗ ਆ, ਆਹ ਵੀ ਪੈਕਿੰਗ ਆ, ਕੋਈ ਕਿਸੇ ਪਾਸੇ ਪ੍ਰੋਬਲਮ ਨਹੀਂ। ਤੇ ਆਹ ਵਿੱਚੋਂ ਨਿਕਲ ਰਹੀ ਆ। ਪਹਿਲਾਂ ਵਾਲੀ ਵੀਡੀਓ ਵੀ ਆਪਣੇ ਕੋਲੇ ਪਈ ਆ। ਕਰ ਲਾ।